Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਸਕਿਨ ਐਲਰਜੀ ਅੱਜ ਦੇ ਸਮੇਂ ਵਿੱਚ ਆਮ ਗੱਲ ਹੈ। ਕਦੇ-ਕਦੇ ਤਾਂ ਇਹ ਦੋਸਤੋ ਗਲਤ ਖਾਣੇ ਕਾਰਨ ਹੋ ਜਾਂਦੀ ਹੈ ਤੇ ਕਈ ਵਾਰ ਦੋਸਤੋ ਜੋ ਅਸੀਂ ਸਕਿਨ ਲਈ ਕਰੀਮ ਜਾਂ ਫਿਰ ਕਾਸਮੈਟਿਕ ਦਾ ਗਲਤ ਇਸਤੇਮਾਲ ਕਰ ਲੈਂਦੇ ਹਾਂ, ਉਸ ਨਾਲ ਵੀ ਹੋ ਜਾਂਦੀ ਹੈ, ਜਿਸ ਕਾਰਨ ਦੋਸਤੋ ਚਮੜੀ ਤੇ ਰੈਸ਼ਸ, ਪਿੰਪਲ ਅਤੇ ਖਾਰਸ਼ ਦੀ ਸਮੱਸਿਆ ਹੋ ਜਾਂਦੀ ਹੈ ਅਤੇ ਕਈ ਵਾਰ ਦੋਸਤੋ ਇਹ ਮੂੰਹ ਅਤੇ ਸਰੀਰ ਉੱਤੇ ਦਾਗ ਵੀ ਛੱਡ ਜਾਂਦੀ ਹੈ। ਦੋਸਤੋ, ਸਕਿਨ ਐਲਰਜੀ ਫੂਡ ਐਲਰਜੀ ਤੋਂ ਬਹੁਤ ਅਲੱਗ ਹੁੰਦੀ ਹੈ ਅਤੇ ਕਾਫੀ ਤਕਲੀਫਦਾਇਕ ਵੀ ਹੁੰਦੀ ਹੈ। ਦੋਸਤੋ, ਸਕਰੀਨ ਉੱਤੇ ਦਿਖ ਰਹੇ ਤੁਹਾਨੂੰ ਇਹ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕਿਨ ਐਲਰਜੀ ਕਿਸ ਤਰ੍ਹਾਂ ਦੀ ਹੁੰਦੀ ਹੈ। ਦੋਸਤੋ, ਸਕਿਨ ਐਲਰਜੀ ਦੌਰਾਨ ਸਰੀਰ ਉੱਤੇ ਕਈ ਵਾਰ ਦਾਣੇ ਅਤੇ ਹਲਕੇ ਲਾਲ ਰੰਗ ਦੇ ਦਾਣੇ ਵੀ ਪੈ ਜਾਂਦੇ ਹਨ ਅਤੇ ਜਾਂ ਫਿਰ ਨਿਸ਼ਾਨ ਪੈ ਜਾਂਦੇ ਹਨ। ਦੋਸਤੋ, ਸਕਿਨ ਐਲਰਜੀ ਜ਼ਿਆਦਾਤਰ ਉਦੋਂ ਹੁੰਦੀ ਹੈ ਜਦੋਂ ਸਾਡਾ ਇਮਿਊਨ ਸਿਸਟਮ ਸਾਡੇ ਸਰੀਰ ਦੇ ਸੰਪਰਕ ਵਿੱਚ ਆਈ ਐਲਰਜੀ ਨੂੰ ਰੋਕਣ ਲਈ ਐਂਟੀਬਾਡੀ ਰਿਲੀਜ਼ ਕਰਦਾ ਹੈ। ਕਈ ਵਾਰ ਦੋਸਤੋ ਇਹ ਐਲਰਜੀ ਨਾਰਮਲ ਹੁੰਦੀ ਹੈ, ਪਰ ਜੇਕਰ ਸਮੇਂ ਸਿਰ ਇਸ ਦਾ ਕੋਈ ਇਲਾਜ ਨਾ ਕੀਤਾ ਜਾਵੇ ਤਾਂ ਇਹ ਗੰਭੀਰ ਰੂਪ ਧਾਰਨ ਕਰ ਲੈਂਦੀ ਹੈ। ਦੋਸਤੋ, ਜੇਕਰ ਤੁਹਾਨੂੰ ਐਲਰਜੀ ਬਹੁਤ ਪੁਰਾਣੀ ਹੈ ਤਾਂ ਤੁਸੀਂ ਅੱਜ ਦੀ ਵੀਡੀਓ ਵਿੱਚ ਦੱਸੇ ਗਏ ਨੁਸਖਿਆਂ ਦੇ ਨਾਲ-ਨਾਲ ਡਾਕਟਰੀ ਸਹਾਇਤਾ ਜ਼ਰੂਰ ਲਓ, ਪਰ ਜੇਕਰ ਤੁਹਾਨੂੰ ਇਹ ਸਮੱਸਿਆ ਕੁਝ ਸਮਾਂ ਪਹਿਲਾਂ ਹੋਈ ਹੈ ਤਾਂ ਦੋਸਤੋ ਤੁਸੀਂ ਇਹਨਾਂ ਨੁਸਖਿਆਂ ਨੂੰ ਅਪਣਾ ਕੇ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੋ। ਆਓ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਨੁਸਖੇ ਕਿਵੇਂ ਤਿਆਰ ਕਰਨੇ ਹਨ ਜਾਂ ਫਿਰ ਇਹਨਾਂ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਕਿੰਨੀ ਮਾਤਰਾ ਵਿੱਚ ਚਾਹੀਦੀਆਂ ਹਨ ਅਤੇ ਕਿਵੇਂ ਇਸਤੇਮਾਲ ਕਰਨਾ ਹੈ। ਤਾਂ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਤਾਂ ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਅਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਤਾਂ ਆਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਨੰਬਰ ਇੱਕ, ਟੀ ਟਰੀ ਆਇਲ। ਦੋਸਤੋ, ਟੀ ਟਰੀ ਆਇਲ ਕਿੱਲ ਫਿੰਸੀਆਂ ਤੋਂ ਰਾਹਤ ਪਾਉਣ ਲਈ ਬਹੁਤ ਵਧੀਆ ਤਰੀਕਾ ਹੈ। ਦੋਸਤੋ, ਸਕਿਨ ਐਲਰਜੀ ਵਿੱਚ ਵੀ ਟੀ ਟਰੀ ਆਇਲ ਕਾਫੀ ਮਦਦਗਾਰ ਹੁੰਦਾ ਹੈ। ਇਸ ਵਿੱਚ ਐਂਟੀ ਮਾਈਕਰੋਬਾਇਲ ਅਤੇ ਐਂਟੀ ਇਨਫਲੇਮੇਟਰੀ ਪ੍ਰਾਪਰਟੀਆਂ ਹੁੰਦੀਆਂ ਹਨ, ਜੋ ਕਿ ਦੋਸਤੋ ਸਕਿਨ ਨਾਲ ਸੰਬੰਧਿਤ ਕਈ ਤਰ੍ਹਾਂ ਦੀਆਂ ਐਲਰਜੀਆਂ ਤੋਂ ਰਾਹਤ ਦਿਵਾਉਂਦੀਆਂ ਹਨ। ਚਮੜੀ ਤੇ ਆਉਣ ਵਾਲੀ ਰੈਡਨੈਸ ਅਤੇ ਖਾਰਸ਼ ਤੋਂ ਵੀ ਛੁਟਕਾਰਾ ਪਾਉਣ ਲਈ ਟੀ ਟਰੀ ਆਇਲ ਇੱਕ ਵਧੀਆ ਆਪਸ਼ਨ ਹੈ। ਨੰਬਰ ਦੋ, ਸੇਬ ਦਾ ਸਿਰਕਾ। ਦੋਸਤੋ, ਵੈਸੇ ਤਾਂ ਸੇਬ ਦੇ ਸਿਰਕੇ ਦਾ ਇਸਤੇਮਾਲ ਭਾਰ ਘਟਾਉਣ ਲਈ ਵਧੀਆ ਮੰਨਿਆ ਜਾਂਦਾ ਹੈ ਅਤੇ ਇਹ ਪਾਚਨ ਸੰਬੰਧੀ ਸਮੱਸਿਆਵਾਂ ਤੋਂ ਵੀ ਬਹੁਤ ਲਾਭਦਾਇਕ ਹੁੰਦਾ ਹੈ ਅਤੇ ਦੋਸਤੋ ਇਸ ਦੇ ਨਾਲ ਨਾਲ ਇਹ ਸਕਿਨ ਕੇਅਰ ਏਜੰਟ ਵੀ ਹੁੰਦਾ ਹੈ। ਇਸ ਵਿੱਚ ਐਸਟਿਕ ਐਸਿਡ ਪਾਏ ਜਾਂਦੇ ਹਨ, ਜੋ ਕਿ ਦੋਸਤੋ ਚਮੜੀ ਉੱਤੇ ਹੋਣ ਵਾਲੀ ਖਾਰਸ਼ ਅਤੇ ਐਲਰਜੀ ਦੇ ਪ੍ਰਭਾਵ ਨੂੰ ਘੱਟ ਕਰਨ ਵਿੱਚ ਮਦਦ ਕਰਦੇ ਹਨ। ਤਾਂ ਦੋਸਤੋ, ਤੁਸੀਂ ਵੀ ਸਕਿਨ ਐਲਰਜੀ ਤੋਂ ਰਾਹਤ ਪਾਉਣ ਲਈ ਇੱਕ ਕੱਪ ਗਰਮ ਪਾਣੀ ਵਿੱਚ ਇੱਕ ਟੇਬਲ ਸਪੂਨ ਭਾਵ ਕਿ ਇੱਕ ਚਮਚ ਸੇਬ ਦਾ ਸਿਰਕਾ ਪਾਉਣਾ ਹੈ ਅਤੇ ਦੋਸਤੋ ਇਸ ਤੋਂ ਬਾਅਦ ਇਸ ਨੂੰ ਤੁਸੀਂ ਰੂੰ ਦੀ ਸਹਾਇਤਾ ਨਾਲ ਇਫੈਕਟਿਵ ਏਰੀਆ ਉੱਤੇ ਲਗਾਉਣਾ ਹੈ, ਭਾਵ ਕਿ ਜਿਸ ਜਗ੍ਹਾ ਤੇ ਤੁਹਾਡੇ ਖਾਰਸ਼ ਹੁੰਦੀ ਹੈ ਜਾਂ ਫਿਰ ਸਕਿਨ ਇਨਫੈਕਸ਼ਨ ਹੋਈ ਹੈ ਉਸ ਜਗ੍ਹਾ ਉੱਤੇ ਲਗਾਉਣਾ ਹੈ ਅਤੇ ਫਿਰ ਦੋਸਤੋ ਇਸ ਨੂੰ ਤੁਸੀਂ ਸੁੱਕਣ ਲਈ ਛੱਡ ਦੇਣਾ ਹੈ। ਜਦੋਂ ਇਹ ਚੰਗੀ ਤਰ੍ਹਾਂ ਸੁੱਕ ਜਾਵੇ ਤਾਂ ਇਸ ਨੂੰ ਠੰਡੇ ਪਾਣੀ ਨਾਲ ਧੋ ਲੈਣਾ ਹੈ। ਇਸ ਤਰ੍ਹਾਂ ਦੋਸਤੋ ਸਕਿਨ ਐਲਰਜੀ ਤੋਂ ਤੁਹਾਨੂੰ ਬਹੁਤ ਜਲਦੀ ਛੁਟਕਾਰਾ ਮਿਲ ਜਾਵੇਗਾ ਅਤੇ ਇਸ ਦਾ ਇਸਤੇਮਾਲ ਤੁਸੀਂ ਦਿਨ ਵਿੱਚ ਦੋ ਵਾਰ ਕਰ ਸਕਦੇ ਹੋ। ਅਜਿਹਾ ਕਰਨ ਨਾਲ ਤੁਹਾਨੂੰ ਇਸ ਦਾ ਲਾਭ ਬਹੁਤ ਜਲਦੀ ਮਿਲ ਜਾਵੇਗਾ। ਅਤੇ ਦੋਸਤੋ ਇਸ ਦੇ ਨਾਲ ਨਾਲ ਇਸ ਗੱਲ ਦਾ ਖਾਸ ਧਿਆਨ ਰੱਖਣਾ ਕਿ ਸੈਂਸਿਟਿਵ ਸਕਿਨ ਵਾਲੇ ਇਸ ਨੂੰ ਘੱਟ ਹੀ ਇਸਤੇਮਾਲ ਕਰਨ ਤਾਂ ਚੰਗਾ ਹੈ। ਦੋਸਤੋ, ਸਕਿਨ ਤੇ ਬੇਕਿੰਗ ਸੋਡਾ ਦਾ ਇਸਤੇਮਾਲ ਕਰਨ ਲਈ ਤੁਸੀਂ ਸਭ ਤੋਂ ਪਹਿਲਾਂ ਇੱਕ ਚਮਚ ਬੇਕਿੰਗ ਸੋਡਾ ਲੈਣਾ ਹੈ ਅਤੇ ਉਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਉਸ ਦਾ ਪੇਸਟ ਤਿਆਰ ਕਰ ਲੈਣਾ ਹੈ।
ਅਤੇ ਫਿਰ ਦੋਸਤੋ, ਇਸ ਨੂੰ ਐਲਰਜੀ ਵਾਲੀ ਜਗ੍ਹਾ ਉੱਤੇ ਲਗਾਉਣਾ ਹੈ ਅਤੇ ਦਸ ਮਿੰਟਾਂ ਬਾਅਦ ਤੁਸੀਂ ਇਸ ਨੂੰ ਧੋ ਲੈਣਾ ਹੈ। ਦੋਸਤੋ, ਐਲਰਜੀ ਤੋਂ ਰਾਹਤ ਪਾਉਣ ਲਈ ਤੁਸੀਂ ਇਸ ਦਾ ਇਸਤੇਮਾਲ ਦਿਨ ਵਿੱਚ ਘੱਟ ਤੋਂ ਘੱਟ ਤਿੰਨ ਤੋਂ ਚਾਰ ਵਾਰ ਕਰ ਸਕਦੇ ਹੋ। ਅਜਿਹਾ ਕਰਨ ਨਾਲ ਤੁਹਾਨੂੰ ਬਹੁਤ ਜਲਦੀ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ, ਤਾਂ ਕਿ ਜੇਕਰ ਉਹਨਾਂ ਨੂੰ ਵੀ ਰੱਬ ਨਾ ਕਰੇ ਕੋਈ ਸਕਿਨ ਇਨਫੈਕਸ਼ਨ ਦੀ ਪ੍ਰੋਬਲਮ ਹੈ ਤਾਂ ਉਹ ਵੀ ਉਸ ਤੋਂ ਰਾਹਤ ਪਾ ਸਕਣ। ਧੰਨਵਾਦ।